ਤੋਂ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਆਪਣੇ ਪਿੰਡ ਦੇ ਵਿੱਚ ਬੂਥ ਲਾਇਆ ਸੀ, ਪੋਲਿੰਗ ਏਜੰਟ ਬਣੀ ਸੀਗੀ। ਸੋ ਉਸ ਸਮੇਂ ਤੋਂ ਲੈ ਕੇ ਦੋਸਤੋ, ਹੁਣ ਤੱਕ ਮੈਂ ਆਮ ਆਦਮੀ ਪਾਰਟੀ ਦੀ ਸੇਵਾ ਕਰਦੀ ਆ ਰਹੀ ਹਾਂ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਜਿਹੜੀ ਕਹਾਣੀ ਸਾਂਝੀ ਕਰਨਾ ਚਾਹੁੰਦੀ ਹਾਂ। ਦੋਸਤੋ, ਇੱਕ ਸਮਾਂ ਸੀ ਕਿ ਇੱਕ ਜਗ੍ਹਾ ਕੁਝ ਚਿੜੀਆਂ ਤੇ ਕਾਲੇ ਕਾਂ ਰਹਿੰਦੇ ਸੀ। ਉਹ ਕਾਲੇ ਕਾਂ ਉਹਨਾਂ ਚਿੜੀਆਂ ਦੇ ਉੱਪਰ ਬਹੁਤ ਅੱਤਿਆਚਾਰ ਕਰਦੇ ਸੀ। ਉਹਨਾਂ ਦੇ ਆਲ੍ਹਣਿਆਂ ਨੂੰ ਤਬਾਹ ਕਰ ਦਿੰਦੇ ਸੀ, ਉਹਨਾਂ ਦੇ ਬੱਚਿਆਂ ਨੂੰ ਖਾ ਜਾਂਦੇ ਸੀ, ਉਹਨਾਂ ਦੇ ਆਂਡੇ ਪੀ ਜਾਂਦੇ ਸੀ। ਇਹ ਅੱਤਿਆਚਾਰ ਆ ਜਿਹੜਾ ਦਿਨ ਪਰ ਦਿਨ ਵੱਧਦਾ ਗਿਆ। ਸੋ ਇੱਕ ਸਮਾਂ ਆਇਆ ਕਿ ਉਹਨਾਂ ਚਿੜੀਆਂ ਦੇ ਵਿੱਚੋਂ ਇੱਕ ਨਵੀਂ ਨਸਲ ਪੈਦਾ ਹੋਈ, ਸੁਨਹਿਰੀ ਚਿੜੀਆਂ, ਜੋ ਕਿ ਬਹੁਤ ਸੂਝਵਾਨ ਸੀ। ਉਹਨਾਂ ਨੇ ਉਹ ਚਿੜੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਆਓ ਆਪਾਂ ਇਕੱਠੇ ਹੋ ਕੇ ਇਹਨਾਂ ਦਾ ਮੁਕਾਬਲਾ ਕਰੀਏ ਕਿ ਆਪਣੇ ਤੇ ਅੱਤਿਆਚਾਰ ਨਾ ਕਰ ਪਾਉਣ। ਪਰ ਜਿਹੜੀਆਂ ਉਹ ਚਿੜੀਆਂ ਸੀ, ਉਹ ਡਰਦੀਆਂ ਸੀ ਦੋਸਤੋ। ਉਹ ਕਹਿੰਦੀਆਂ, ਅਸੀਂ ਬਹੁਤ ਛੋਟੀਆਂ, ਅਸੀਂ ਨਿਮਾਣੀਆਂ, ਇਹਨਾਂ ਦਾ ਮੁਕਾਬਲਾ ਨਹੀਂ ਕਰ ਪਾ ਸਕਦੀਆਂ। ਸੋ ਜਿਹੜੀਆਂ ਸੁਨਹਿਰੀ ਚਿੜੀਆਂ ਸੀ, ਉਹਨਾਂ ਨੇ ਇੱਕ ਤਰਕੀਬ ਲਾਈ, ਉਹਨਾਂ ਸਾਰੀਆਂ ਚਿੜੀਆਂ ਨੂੰ ਇੱਕ ਜਗ੍ਹਾ ਇਕੱਠਿਆਂ ਕੀਤਾ। ਜਦੋਂ ਇਹ ਗੱਲ ਉਹਨਾਂ ਕਾਲੇ ਕਾਵਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਜਾ ਕੇ ਉਹਨਾਂ ਦੇ ਆਲ੍ਹਣਿਆਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਧਰ ਜਿਹੜੀਆਂ ਸੁਨਹਿਰੀ ਚਿੜੀਆਂ ਸੀ, ਉਹ ਜੋ ਕਿ ਪਹਿਲਾਂ ਹੀ ਸੂਝਵਾਨ ਸੀ, ਉਹਨਾਂ ਨੇ ਕੁਝ ਚਿੜੀਆਂ ਦੀ ਜਿਹੜੀ ਉੱਥੇ ਡਿਊਟੀ ਲਾਈ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਕਾਲੇ ਕਾਂ ਆ ਰਹੇ ਨੇ, ਤਾਂ ਉਹਨਾਂ ਨੇ ਉਹ ਸਾਰੀਆਂ ਚਿੜੀਆਂ ਨੂੰ ਦੱਸਿਆ ਤੇ ਉਹਨਾਂ ਨੇ ਇਕੱਠੀਆਂ ਹੋ ਕੇ ਉਹਨਾਂ ਕਾਲੇ ਕਾਵਾਂ ਦੇ ਉੱਪਰ ਹਮਲਾ ਬੋਲ ਦਿੱਤਾ ਤੇ ਇੱਕ ਕਾਲੇ ਕਾਂ ਨੂੰ ਫੜ ਕੇ ਉਹਨੂੰ ਚੁੰਝਾਂ ਦੇ ਨਾਲ ਮਾਰ ਦਿੱਤਾ, ਉਹਨੂੰ ਨੋਚ-ਨੋਚ ਕੇ ਉਸ ਜਗ੍ਹਾ ਤੇ ਟੰਗ ਦਿੱਤਾ ਜਿਹੜੇ ਰਸਤੇ ਚੋਂ ਉਹ ਕਾਲੇ ਕਾਂ ਆ ਕੇ ਉਹਨਾਂ ਦੇ ਆਲ੍ਹਣਿਆਂ ਤੇ ਹਮਲਾ ਕਰਦੇ ਸੀ। ਇਸ ਤਰ੍ਹਾਂ ਜਿਹੜੇ ਉਹ ਕਾਲੇ ਕਾਂ ਸੀ, ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ। ਉਹ ਹਿੰਮਤ ਨਹੀਂ ਕਰ ਪਾਏ ਕਿ ਉਹ ਦੁਬਾਰਾ ਆ ਕੇ ਉਹਨਾਂ ਚਿੜੀਆਂ ਤੇ ਕੋਈ ਅੱਤਿਆਚਾਰ ਕਰ ਸਕਣ। ਸੋ ਇਹ ਕਹਾਣੀ ਸੁਣਾਉਣ ਦਾ ਜਿਹੜਾ ਮੇਰਾ ਮਕਸਦ ਆ ਦੋਸਤੋ, ਉਹ ਇਹੀ ਆ ਵੀ ਅੱਜ ਜਿਹੜਾ ਪੰਜਾਬ ਦੇ ਹਾਲਾਤ ਨੇ, ਇਹ ਰਵਾਇਤੀ ਲੀਡਰ ਜੋ ਕਿ ਕਾਲੇ ਕਾਂ ਨੇ, ਇਹ ਸਾਡੇ ਪੰਜਾਬ ਦੀ ਕਿਸਾਨੀ ਨੂੰ ਖਾ ਗਏ, ਸਾਡੀ ਜਿਹੜੀ ਨੌਜਵਾਨੀ ਨੂੰ ਖਾ ਗਏ, ਸਾਡੇ ਕਾਰੋਬਾਰਾਂ ਨੂੰ ਖਾ ਗਏ, ਸਾਡੀਆਂ ਸਿਹਤ ਸਹੂਲਤਾਂ ਨੂੰ ਖਾ ਗਏ, ਸਾਡੀ ਸਿੱਖਿਆ ਨੂੰ ਖਾ ਗਏ, ਇਹ ਸਾਡੇ ਪੰਜਾਬ ਨੂੰ ਖਾ ਗਏ ਦੋਸਤੋ। ਸੋ ਅੱਜ ਆਓ ਆਪਾਂ ਸਾਰੇ ਉਹ ਸੁਨਹਿਰੀ ਚਿੜੀਆਂ, ਉਹ ਸੂਝਵਾਨ ਲੋਕ ਪੰਜਾਬ ਦੇ ਇਕੱਠੇ ਹੋਈਏ ਤੇ ਇਹਨਾਂ ਲੀਡਰਾਂ ਨੂੰ, ਇਹਨਾਂ ਕਾਲੇ ਕਾਵਾਂ ਨੂੰ ਭਜਾਈਏ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੀਏ, ਤਾਂ ਜੋ ਕਿਸੇ ਦੀ ਹਿੰਮਤ ਨਾ ਹੋ ਸਕੇ ਕਿ ਉਹ ਸਾਡੇ ਪੰਜਾਬ ਦੇ ਵੱਲ, ਸਾਡੇ ਬੱਚਿਆਂ ਦੇ ਵੱਲ ਜਿਹੜਾ ਅੱਖ ਚੱਕ ਕੇ ਵੀ ਕੋਈ ਦੇਖ ਸਕੇ। ਸੋ ਆਓ, ਇਹ ਜਿਹੜਾ ਸਾਰਾ ਕੁਝ ਆ ਤਾਂ ਹੀ ਸੰਭਵ ਹੋ ਸਕਦਾ ਜੇਕਰ ਤੁਸੀਂ 4 ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਉਂਗੇ, ਤੇ ਇਹਨਾਂ ਕਾਲੇ ਲੀਡਰਾਂ ਨੂੰ ਤਾਂ ਹੀ ਅਸੀਂ ਜੇਲ੍ਹਾਂ ਦੇ ਵਿੱਚ ਬੰਦ ਕਰ ਸਕਦੇ ਹਾਂ। ਆਪਣਾ ਜਿਹੜਾ ਖੁਸ਼ਹਾਲ ਪੰਜਾਬ ਆ, ਉਹ ਸ਼ਾਂਤਮਈ ਜੀਵਨ ਤਾਂ ਹੀ ਅਸੀਂ ਹੋ ਸਕਦੇ ਹਾਂ ਦੋਸਤੋ। ਸੋ ਆਓ ਆਪਾਂ ਸਾਰੇ ਆਮ ਆਦਮੀ ਪਾਰਟੀ ਦਾ ਸਾਥ ਦਈਏ। ਇਨਕਲਾਬ!